ਇਹ ਆਪਾਂ ਸੇਲ ਕਰਨਾ ਜੀ। ਇਹਦਾ ਸੇਲ ਦਾ ਮੇਨ ਮਕਸਦ ਆ, ਆਪਣੇ ਕੋਲ ਹੁਣ ਨਾ ਪਸ਼ੂ ਜ਼ਿਆਦੇ ਹੋ ਗਏ। ਸ਼ੈੱਡ ਜੀ 70 ਫੁੱਟ ਤਾਂ ਲੰਮਾ ਹੈ, 65 ਫੁੱਟ ਚੌੜਾ ਹੈ।
ਅੱਛਾ ਜੀ। ਠੀਕ ਹੈ।
ਤੇ ਇਹ 35 ਤੋਂ 40 ਕੁ ਪਸ਼ੂਆਂ ਦਾ ਆਰਾਮਦਾਰ ਸ਼ੈੱਡ ਹੈ।
ਵੈਸੇ ਬਾਈ ਜੇ ਨਵਾਂ ਬਣਾਉਣਾ ਹੋਵੇ ਇੰਨੇ ਪਸ਼ੂਆਂ ਦਾ ਸ਼ੈੱਡ ਤਾਂ ਤੁਹਾਡੇ ਹਿਸਾਬ ਨਾਲ ਕਿੰਨੇ ਰੁਪਏ ਲੱਗ ਜਾਣਗੇ?
ਏਡਾ ਜੀ ਆਪਾਂ ਸ਼ੈੱਡ ਬਣਾਉਣਾ ਜੀ ਨਾ ਵਾਲਾ ਘੱਟੋ ਘੱਟ 12 ਤੋਂ 15 ਲੱਖ ਰੁਪਈਆ ਲੱਗੂਗਾ। ਆਪਾਂ ਇਹਦਾ 4.5 ਲੱਖ ਰੁਪਈਆ ਮੰਗਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਸਿੱਧੂ ਡੈਰੀ ਫਾਰਮ ਤੇ, ਬਾਈ ਨਿਰਮਲ ਸਿੰਘ ਸਿੱਧੂ ਕੋਲੇ। ਜੋ ਤੁਸੀਂ ਆਹ ਸ਼ੈੱਡ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਬਾਈ ਨੇ ਵਿਕਾਊ ਕਰਤਾ ਤੇ ਆਪਾਂ ਕਰਦੇ ਹਾਂ ਗੱਲ ਕਿੰਨੇ ਬਾਈ ਕਿੰਨੇ ਦਾ ਸ਼ੈੱਡ ਆ, ਕਿੰਨੇ ਪਸ਼ੂਆਂ ਦਾ ਇਹ ਫਾਰਮ ਆ ਤੇ ਸਾਰੀ ਗੱਲਬਾਤ ਕਰਦੇ ਤੇ ਕਿਉਂ ਵਿਕਾਊ ਕੀਤਾਗਾ। ਕਿਉਂਕਿ ਬਾਈ ਕੋਲੇ ਮੈਂ ਆ ਕੇ ਜੋ ਪਸ਼ੂ ਵੇਖੇ ਆ, ਗਾਈਆਂ ਵੇਖੇ ਤਾਂ ਬਹੁਤ ਹੀ ਸੋਹਣੀਆਂ ਗਾਈਆਂ, ਪੂਰਾ ਕਾਮਯਾਬ ਡੈਰੀ ਫਾਰਮ ਆ, ਪਰ ਫਿਰ ਵੀ ਬਾਈ ਨੇ ਇਹ ਵਿਕਾਊ ਕੀਤਾ ਤੇ ਆਪਾਂ ਕਰਦੇ ਆਂ ਗੱਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਜੀ।
ਤੇ ਇਹ ਸ਼ੈੱਡ ਬਾਈ ਫਿਰ ਆਪਾਂ ਸੇਲ ਕਰਤਾ, ਸੇਲ ਲਈ?
ਹਾਂ, ਇਹ ਆਪਾਂ ਸੇਲ ਕਰਨਾ ਜੀ। ਇਹਦਾ ਸੇਲ ਦਾ ਮੇਨ ਮਕਸਦ ਆ, ਆਪਣੇ ਕੋਲ ਹੁਣ ਨਾ ਪਸ਼ੂ ਜ਼ਿਆਦੇ ਹੋ ਗਏ।
ਅੱਛਾ ਜੀ।
ਤੇ ਇਹ ਸ਼ੈੱਡ ਹੁਣ ਛੋਟਾ ਹੈਗਾ, ਤੁਸੀਂ ਆਪ ਹੀ ਦੇਖ ਸਕਦੇ ਹੋ, ਗਾਰਾ ਜ਼ਿਆਦੇ ਬਣਨ ਲੱਗ ਪਿਆ ਇਹਦੇ ਵਿੱਚ।
ਹੂੰ।
ਹੁਣ ਆਪਾਂ ਸ਼ੈੱਡ ਉਧਰ ਦਿਖਾ ਸਕਦੇ ਹਾਂ ਤੁਸੀਂ ਆਪਦਾ ਵੱਡਾ ਪਾ ਰਹੇ ਹਾਂ 120 ਬਾਏ 120 ਦਾ।
ਅੱਛਾ।
ਤੇ ਉਹਦੇ ਵਿੱਚ ਇਹ ਕਾਰਨ ਸੀ ਹੁਣ ਪਸ਼ੂ ਇਹਦੇ ਵਿੱਚ ਸੈੱਟ ਨਹੀਂ ਆ ਰਹੇ, ਇਹ ਤਾਂ ਸੇਲ ਕਰਦੇ ਹਾਂ, ਕੋਈ ਇਹਦੇ ਕਾਰਨ ਫੇਲ ਹੋਣ ਦਾ ਕਾਰਨ ਨਹੀਂ ਵੀ ਆਪਾਂ ਸੇਲ ਕਰਦੇ ਹਾਂ।
ਅੱਛਾ, ਤੁਸੀਂ ਮਤਲਬ ਕਿ ਹੋਰ ਆਪਦਾ ਜਿਹੜਾ ਬਿਜ਼ਨਸ ਉਹ ਹੋਰ ਵਧਾਉਣਾ ਚਾਹੁੰਦੇ ਹੋ?
ਹਾਂ, ਉਹ ਵਧਾ ਰਹੇ ਹਾਂ ਜੀ।
ਠੀਕ ਆ ਬਾਈ, ਠੀਕ ਆ। ਤੇ ਬਾਈ ਦੱਸੋਗੇ ਫਿਰ ਇਹ ਸ਼ੈੱਡ ਦੀ ਕਿੰਨੇ ਬਾਈ ਕਿੰਨੇ ਦਾ ਕੀ ਖਾਸੀਅਤ ਤੇ ਸਾਰੀ ਗੱਲਬਾਤ ਦੱਸਿਓ ਡਿਟੇਲ ਚ।
ਇਹ ਸ਼ੈੱਡ ਜੀ 70 ਫੁੱਟ ਤਾਂ ਲੰਮਾ ਹੈ, 65 ਫੁੱਟ ਚੌੜਾ ਹੈ।
ਅੱਛਾ ਜੀ। ਠੀਕ ਹੈ।
ਤੇ ਇਹ 35 ਤੋਂ 40 ਕੁ ਪਸ਼ੂਆਂ ਦਾ ਆਰਾਮਦਾਰ ਸ਼ੈੱਡ ਹੈ, ਵੀ ਉਦੋਂ ਵੱਧ ਵਾਸਤੇ ਨਹੀਂ।
ਠੀਕ ਠੀਕ ਹੈ।
ਤੇ ਇਹ ਆਪਾਂ 2021 ਚ ਵਿੱਚ ਨਵਾਂ ਬਣਾਇਆ ਸੀ, ਜਨਵਰੀ ਫਰਵਰੀ ਮਹੀਨੇ 'ਚ।
ਤੇ ਮਤਲਬ ਕਿ ਲਗਭਗ 3-4 ਸਾਲ ਹੀ ਹੋਏ ਆ।
ਹਾਂ, 3-4 ਸਾਲ ਹੀ ਹੋ ਗਿਆ। ਬਾਕੀ ਤੁਸੀਂ ਦਿਖਾ ਸਕਦੇ ਆ ਹਾਲਤ, ਚਾਦਰਾਂ ਦੀ ਹਾਲਤ ਦਿਖਾ ਸਕਦੇ ਆ, ਫੁੱਲ ਸਾਫ ਪਿਆ ਸ਼ੈੱਡ।
ਠੀਕ ਹੈ।
ਇਹਦਾ ਸੇਲ ਕਰਨ ਦਾ ਮਕਸਦ ਇਹ ਹੋ ਗਿਆ ਵੀ ਇਹ ਸਾਨੂੰ ਹੁਣ ਸਾਰਾ ਵੱਢ ਕੇ ਉਹ ਚ ਲਾਉਣਾ ਪੈਂਦਾ, ਵੀ ਵੱਢਣ ਨਾਲੋਂ ਅਸੀਂ ਇਹਨੂੰ ਸੇਲ ਹੀ ਕਰ ਦਈਏ, ਜਿਹੜੇ ਤਾਂ ਅਗਲੇ ਦਾ ਹੀ ਫਾਇਦਾ ਉਹ 'ਚ ਸਾਡਾ ਹੀ ਫਾਇਦਾ, ਅਸੀਂ ਨਵਾਂ ਸਮਾਨ ਲਾ ਦਿਆਂਗੇ।
ਹੂੰ ਹੂੰ
ਅਗਲੇ ਦਾ ਕੀ ਫਾਇਦਾ ਇਹ 'ਚ, ਅਗਲੇ ਦੀ ਸਾਰੀ ਬਣਾਈ ਬਚਦੀ ਹੈ। ਹੁਣ ਅਸੀਂ ਉਹ ਸ਼ੈੱਡ ਕੀਤਾ, ਉਹ 13 ਰੁਪਏ ਸਕੁਅਰ ਫੁੱਟ ਤੇ ਹੈ ਜਿਹੜੀ ਬਣਾਈ ਹੈ।
ਹੂੰ ਹੂੰ ਬਣਾਈ ਜੋ ਕੱਲੀ।
ਇਹ ਸ਼ੈੱਡ ਲਾ ਪਿੱਲਰ ਤੋਂ ਤਾਂ ਤਾਂ ਹੀ ਖੁੱਲਦਾ, ਹਰੇਕ ਪਾਈਪ ਖੁੱਲਦੀ ਹੈ ਇਹਦੀ।
ਠੀਕ ਹੈ। ਓਕੇ,
ਪਿੱਲਰ ਵੀ ਅੱਡ ਖੁੱਲੂਗਾ, ਚੈਨਰ ਅੱਡ ਖੁੱਲਣਗੇ, ਚਾਦਰਾਂ ਅੱਡ ਖੁੱਲਣਗੀਆਂ, ਸਾਰਾ। ਇਹ ਨਹੀਂ ਵੀ ਵੱਢ ਫੱਟ ਨਹੀਂ ਕਰਨਾ ਪੈਣਾ ਬੰਦੇ ਨੂੰ।
ਠੀਕ ਹੈ। ਜਾਣੀ ਕਿ ਉਹਨਾਂ ਨੂੰ ਫਾਇਦਾ ਹਨਾ ਜਿਨ੍ਹਾਂ ਕੋਲੇ ਪਹਿਲਾਂ 5 ਤੋਂ 10 ਜਿਹੜੇ ਪਸ਼ੂਆਂ ਦਾ ਫਾਰਮ ਹੈਗਾਗਾ, ਉਹ ਵੱਡਾ ਕਰਨਾ ਚਾਹੁੰਦੇ ਆ।
ਹਾਂਜੀ, ਜਿਹੜੇ ਬੰਦੇ ਸੋਚ ਰਹੇ ਆ ਸ਼ੈੱਡ ਪਾਉਣ ਨੂੰ ਵੀ 35-40 ਪਸ਼ੂਆਂ ਦਾ, ਉਹਨਾਂ ਵਾਸਤੇ ਇਹ ਬੈਨੀਫਿਟ ਹੈ। ਕਿਉਂ ਬੈਨੀਫਿਟ ਆਏ ਆ? ਅਸੀਂ ਉਹ 120 ਬਾਏ 120 ਦਾ ਸ਼ੈੱਡ ਹੈ ਜੀ, ਸਾਡਾ 10 ਲੱਖ ਦਾ ਇਕੱਲਾ ਲੋਹਾ ਆ, ਉਹ ਦੂਜੇ ਖਰਚੇ ਉਹਦੇ ਹਜੇ ਬਾਹਰ ਪਏ ਆ।
ਓਕੇ ਓਕੇ।
ਮਤਲਬ ਉਹ ਸਾਨੂੰ 22-25 ਚ ਇਕੱਲਾ ਸ਼ੈੱਡ ਤਿਆਰ ਹੋਊ ਤੇ ਖੁਰਨੀਆਂ, ਦੂਜਾ ਤਾਂ ਹਜੇ ਬਾਹਰ ਪਿਆ ਤੇ, ਪਰ ਜਿਹੜਾ ਬੰਦਾ ਇਹ ਲਿਆਉਣਾ ਚਾਹੁੰਦਾ ਉਹਦੇ ਵਾਸਤੇ ਵਧੀਆ ਬੈਨੀਫਿਟ ਹੈ ਇਹਦਾ।
ਠੀਕ ਓਕੇ।
ਤੇ ਬਾਈ ਉਹਨੂੰ ਫਿਰ ਆਪਣਾ ਜਿਹੜਾ ਰੇਟ ਵਗੈਰਾ ਉਹ ਤੁਸੀਂ ਵੀਡੀਓ ਤੇ ਕਰੋਗੇ, ਫੋਨ ਤੇ ਕਰੋਗੇ ਜਾਂ ਵੀਡੀਓ ਦੇ ਵਿੱਚ?
ਨਹੀਂ, ਵੀਡੀਓ 'ਚ ਹੀ ਦੱਸ ਦਿੰਦੇ ਜੀ, ਆਪਾਂ ਇਹਦਾ 4.5 ਲੱਖ ਰੁਪਈਆ ਮੰਗਦੇ ਆ ਸਾਰੇ ਸ਼ੈੱਡ ਦਾ।
ਓਕੇ, ਠੀਕ ਹੈ।
ਉਹਦੇ ਵਿੱਚ ਆਪਾਂ ਆਹ ਚੀਜ਼ਾਂ ਨਹੀਂ ਸੇਲ ਕਰਨੀਆਂ
ਜਿਹੜੀ ਆਹ ਖੁਰਨੀਆਂ ਦੇ ਉੱਪਰ ਲੱਗੀਆਂ।
ਖੁਰਨੀਆਂ ਤੇ। ਇਹਦੀ ਬਾਉਂਡਰੀ ਆ ਗਈ ਸਾਰੀ, ਜਿੰਨੇ ਪਿੱਲਰਾਂ ਨਾਲ ਜਾਲੀ, ਇਹ ਸਾਰੀ ਆਪਾਂ ਦੇ ਦਿਆਂਗੇ।
ਠੀਕ ਹੈ,
ਤੇ ਵੀ ਆਹ ਜਿਹੜੀ ਖੁਰਨੀਆਂ ਵਾਲੀ ਆ ਗਈ ਲੋਕ, ਇਹ ਨਹੀਂ ਆਪਾਂ ਸੇਲ ਕਰਨੀ, ਕਿਉਂ ਇਹ ਆਪਾਂ ਪੱਟ ਕੇ ਉਹ ਚਲਾਉਣੀ ਆ।
ਓਕੇ। ਬਾਈ ਨੇ ਜਿਵੇਂ ਕਿ ਦੱਸਿਆ ਹੀ ਹੈ ਨਾ ਵੀਡੀਓ ਦੇ ਵਿੱਚ, ਜਿਹੜੀ ਇਹ ਬਾਉਂਡਰੀ ਆ ਜਾਂਦੀ ਆ ਕਿ ਪਸ਼ੂ ਨੂੰ ਬਾਹਰ ਨਾ ਭੱਜਣ, ਉਹ ਸਾਰੀ ਸੇਲ ਕਰਨੀ ਹੈ ਤੇ ਬਾਕੀ ਸ਼ੈੱਡ ਆ ਜਿਹੜਾ ਉਹ ਸਾਰਾ ਸੇਲ ਕਰਨਾਗਾ। ਤੇ ਕੀ
ਸ਼ੈੱਡ ਦੇ ਵਿੱਚ ਜੋ ਪੱਖੇ ਫੋਗਰ ਆ ਉਹ ਨਹੀਂ, ਕਈ ਵਾਰੀ ਬੰਦਾ ਵੀਡੀਓ ਦੇਖ ਕੇ ਕਹਿੰਦੇ ਵੀ ਪੱਖੇ ਆਪਾਂ ਨੂੰ ਮਿਲਣਗੇ, ਨਹੀਂ।
ਠੀਕ ਹੈ। ਬਾਕੀ ਬਾਈ ਜਿਹੜੀ ਪੂਰੀ ਡਿਟੇਲ ਆ ਤੁਸੀਂ ਬਾਈ ਨੂੰ ਫੋਨ ਕਰਕੇ, ਮੈਂ ਵੀਡੀਓ ਦੇ ਵਿੱਚ ਨੰਬਰ ਚਲਾ ਦਾ ਜਿਹੜਾ ਤੁਸੀਂ ਦੇਖ ਰਹੇ ਹੋ ਨੰਬਰ, ਤੇ ਉਸ ਨੰਬਰ ਤੇ ਕਦੋਂ ਵੀ ਤੁਸੀਂ ਟਾਈਮ ਕੱਢ ਕੇ ਆਪਦਾ ਫੋਨ ਕਰਕੇ ਪੂਰੀ ਡਿਟੇਲ ਜਿਹੜੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਤੇ ਬਈ ਕਿੱਥੋਂ ਤੱਕ ਤੁਸੀਂ ਦੇਣਾ ਇਹ?
ਕੁਛ ਨਾ ਕੁਛ ਰਿਆਇਤ ਕਰ ਦਿਆਂਗੇ ਆਪਾਂ ਬਾਈ। 4.5 ਲੱਖ ਰੁਪਈਆ ਮੰਗਦੇ ਆ, ਪਰ ਬਹੁਤ ਜਾਇਜ਼ ਹੀ ਮੰਗਿਆ।
ਠੀਕ ਹੈ।
ਜਿਹੜੇ ਵੀਰਾਂ ਨੇ ਪਤਾ ਕੀਤਾ ਹੋਊਗਾ ਉਹਨਾਂ ਨੂੰ ਪਤਾ ਲੱਗ ਜੂਗਾ ਵੀ
ਹੂੰ ਹੂੰ ਤੇ ਵੈਸੇ ਬਾਈ ਜੇ ਨਵਾਂ ਬਣਾਉਣਾ ਹੋਵੇ ਇੰਨੇ ਪਸ਼ੂਆਂ ਦਾ ਸ਼ੈੱਡ ਤਾਂ ਤੁਹਾਡੇ ਹਿਸਾਬ ਨਾਲ ਕਿੰਨੇ ਰੁਪਏ ਲੱਗ ਜਾਣਗੇ?
ਏਡਾ ਜੀ ਆਪਾਂ ਸ਼ੈੱਡ ਬਣਾਉਣਾ ਜੀ ਨਾ ਵਾਲਾ ਘੱਟੋ ਘੱਟ 12 ਤੋਂ 15 ਲੱਖ ਰੁਪਈਆ ਲੱਗੂਗਾ ਏਡੇ ਸ਼ੈੱਡ ਤੇ ਵੀ, ਸਾਰੇ ਸਟਰਕਚਰ ਤੇ
ਠੀਕ ਹੈ, ਯਾਨੀ ਕਿ 5 ਤੋਂ 6 ਲੱਖ ਘੱਟੋ ਘੱਟ ਬੰਦੇ ਦੀ ਬਚਤ ਹੋ ਰਹੀ ਆ।
ਬਚਤ ਹੋਵੇ।
ਤੇ ਬਹੁਤ ਹੀ ਵਧੀਆ ਬਾਈ ਨੇ ਦੱਸਿਆ ਤੇ ਸ਼ੈੱਡ ਵੀ ਬਹੁਤ ਸੋਹਣਾ, ਤੁਹਾਨੂੰ ਸਾਰੀ ਕੱਲੀ ਕੱਲੀ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਆ ਹੋਊਗਾ। ਤੇ ਜੇਕਰ ਤੁਸੀਂ ਵੀ ਇੰਟਰਸਟਿਡ ਹੋ ਜਾਂ ਤੁਸੀਂ ਨਹੀਂ ਲੈਣਾ, ਤੁਹਾਡੇ ਕੋਈ ਰਿਸ਼ਤੇਦਾਰ ਮਿੱਤਰ ਨੇ ਲੈਣਾਗਾ, ਤੇ ਉਹਦੇ ਤੱਕ ਵੀਡੀਓ ਜ਼ਰੂਰ ਸ਼ੇਅਰ ਕਰੋ। ਤੇ ਕਿਉਂਕਿ ਬਾਈ ਨੇ ਜਿਹੜਾ ਗਾ ਨਵਾਂ ਸ਼ੈੱਡ ਬਣਾਉਣਾ ਸਟਾਰਟ ਕਰਤਾ, ਲੇਬਰ ਉਧਰ ਚੱਲ ਰਹੀ, ਤੁਸੀਂ ਦੇਖ ਸਕਦੇ ਹੋ। ਤੇ ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ, ਧੰਨਵਾਦ ਜੀ ਤੁਹਾਡਾ ਵੀ।